ਲੜਕੀ ਨਾਲ ਸਮੂਹਿਕ ਜਬਰ ਜਨਾਹ, ਚਾਰ ਗ੍ਰਿਫਤਾਰ। ਜਲੰਧਰ ਦੀ ਰਹਿਣ ਵਾਲੀ ਲੜਕੀ ਨਾਲ Kapurthala ਜ਼ਿਲ੍ਹੇ ਵਿੱਚ ਸਮੂਹਿਕ ਜਬਰ ਜਨਾਹ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਡੀਐਸਪੀ ਦਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ।
ਇਸ ਕੇਸ ਦੀ ਪੀੜਤਾ ਨੇ ਲੇਡੀ ਸਬ ਇੰਸਪੈਕਟਰ ਮਨਦੀਪ ਕੌਰ ਨੂੰ ਸਟੇਟਮੈਂਟ ਦਿੱਤੀ ਹੈ ਕਿ ਉਹਦੇ ਜਲੰਧਰ ਦੀ ਰਹਿਣ ਵਾਲੀ ਆ ਔਰ ਉਹਦਾ ਕੋਈ ਭੋਲੂ ਨਾਮ ਦਾ ਇੱਕ ਅ, ਦੋਸਤ ਲੜਕਾ ਸੀ, ਜਿਹੜਾ ਕਿ ਡਰੱਗ ਕਰਦਾ ਸੀ ਤੇ ਡਰੱਗ ਵੇਚਦਾ ਵੀ ਸੀ। ਉਹਨੇ ਉਹਨੂੰ ਡਰੱਗ ਪੀਣ ਦੀ ਉਹਨੂੰ ਆਦਤ ਪਾ ਦਿੱਤੀ। ਭੋਲੇ ਦੇ ਥਰੂ ਉਸਦੀ ਵਾਕਫੀਅਤ ਇੱਕ ਸੋਨੂ ਨਾਮ ਦਾ ਲੜਕਾ ਹੈ ਪਿੰਡ ਲਖਣ ਖੋਲੇ ਦਾ, ਉਸ ਨਾਲ ਹੋ ਗਈ ਹੈ। ਅ, ਉੱਥੇ ਲਖਣ ਖੋਲੇ ਉਹਨੇ ਆਉਣਾ ਜਾਣਾ ਸ਼ੁਰੂ ਕਰ ਦਿੱਤਾ। ਸੋਨੂ ਡਰੱਗ ਦਾ ਧੰਦਾ ਕਰਦਾ ਸੀ ਔਰ ਇਸੇ ਸੋ- ਸੋਨੂ ਜਿਹੜਾ ਹੈਗਾ ਉਹਨੂੰ ਲੜਕੀ ਨੂੰ ਡਰੱਗ ਸੇਲ ਕਰਨ ਵਾਸਤੇ ਜਿਹੜਾ ਅਲੱਗ-ਅਲੱਗ ਥਾਵਾਂ ਤੇ ਭੇਜਦਾ ਸੀ। ਇਸੇ ਤਰ੍ਹਾਂ ਲੜਕੀ ਦੀ ਵਾਕਫੀਅਤ ਸੋਨੂ ਦੇ ਘਰ ਦੇ ਸਾਹਮਣੇ ਇੱਕ ਲੜਕਾ ਜਸਵੀਰ ਸਿੰਘ ਸ਼ੀਰਾ ਰਹਿੰਦਾ, ਉਹਦੇ ਨਾਲ ਹੋ ਗਈ ਹੈ। ਸ਼ੀਰੇ ਨੇ ਵੀ ਉਹਨੂੰ ਲੜਕੀ ਨੂੰ ਡਰੱਗ ਸੇਲ ਕਰਨ ਵਾਸਤੇ ਇਹ, ਵਰਤਣਾ ਸ਼ੁਰੂ ਕਰ ਦਿੱਤਾ ਤੇ ਡਰੱਗ ਪੀਣ ਲਈ ਵੀ ਜਿਹੜਾ ਹੈਗਾ ਉਹਨੂੰ ਡਰੱਗ ਦਿੰਦਾ ਰਿਹਾ। ਲੜਕੀ ਇਸੇ ਦੌਰਾਨ ਜਿਹੜਾ ਤਕਰੀਬਨ ਪਿਛਲੇ ਦੋ ਮਹੀਨੇ ਤੋਂ ਜਸਵੀਰ ਸਿੰਘ ਸ਼ੀਰੇ ਦੇ ਘਰ ਹੀ ਰਹਿਣਾ ਸ਼ੁਰੂ ਕਰ ਦਿੱਤਾ ਸੀ ਉਹਨੇ। ਔਰ ਕੱਲ੍ਹ ਦਸ ਤਰੀਕ ਨੂੰ, ਦਸ ਦਸ ਅਠਾਰਾਂ ਨੂੰ ਜਸਵੀਰ ਸਿੰਘ ਸ਼ੀਰੇ ਦਾ ਬਰਥਡੇ ਸੀਗਾ। ਉਹਨੇ ਆਪਣੇ ਘਰ ਡੀਜੇ ਵਗੈਰਾ ਲਾਇਆ ਸੀ, ਫਰੈਂਡ ਵਗੈਰਾ ਵੀ ਬੁਲਾਏ ਹੋਏ ਸੀ ਔਰ ਰਾਤ ਤਕਰੀਬਨ ਸਾਢੇ ਕੁ ਨੌ ਵਜੇ ਦੇ ਆਸ-ਪਾਸ ਉਹਨੇ ਲੜਕੀ ਨੂੰ ਘਰ ਦੇ ਪਿਛਲੇ ਪਾਸੇ ਬੁਲਾਇਆ। ਅ, ਜਦ ਲੜਕੀ ਉੱਥੇ ਗਈ ਤੇ ਉੱਥੇ ਉਹਦੇ ਪੰਜ ਅ, ਅ, ਉਹਦੇ ਇਸੇ ਪਿੰਡ ਦਾ ਇੱਕ ਹੋਰ ਸੋਨੂ ਲੜਕਾ ਹੈ ਸਨ of Joginder Singh ਔਰ ਚਾਰ ਲੜਕੇ ਹੋਰ ਸੀ, ਇਹ ਉੱਥੇ ਖੜ੍ਹੇ ਸੀ। ਉਹਨੂੰ ਜ਼ਬਰਦਸਤੀ ਖਿੱਚ ਕੇ ਪਿਛਲੇ ਖੇਤਾਂ 'ਚ ਮੋਟਰ 'ਤੇ ਲੈ ਗਏ। ਅ, ਜਸਵੀਰ ਸਿੰਘ ਤੇ ਉਹਦੇ ਦੋਸਤ ਸੀ ਜਿਹੜੇ ਅ, ਸੋਨੂ ਐਂਡ ਚਾਰ ਹੋਰ ਅਨਨੋਨ ਬੰਦੇ ਨੇ ਜਿਹੜੇ ਉਹ ਉਹਨੂੰ ਖਿੱਚ ਕੇ ਮੇ- ਖੇਤਾਂ ਦੇ ਵਿੱਚ ਮੋਟਰ ਹੈ ਉੱਤੇ ਲੈ ਗਏ। ਉੱਥੇ ਜਾ ਕੇ ਉਸ ਨਾਲ ਜ਼ਬਰਦਸਤੀ ਰੇਪ ਕੀਤਾ। ਉਸ ਤਕਰੀਬਨ ਅ, ਕਾਫੀ ਲੇਟ ਉਹਨੂੰ ਉਹਨਾਂ ਨੇ ਉੱਥੋਂ ਛੱਡਿਆ ਤਾਂ ਲੜਕੀ ਖੇਤਾਂ ਵਿੱਚ ਉਹਦੀ ਹੁੰਦੀ ਹੋਈ ਅ, ਪਿੰਡ ਦਿਆਲਪੁਰੇ ਅ, ਪਹੁੰਚੀ ਹੈ। ਉੱਥੇ ਉਹਨੂੰ ਆਪਣਾ ਇੱਕ ਪੁਰਾਣਾ ਵਾਕਫਕਾਰ, ਉਦੋਂ ਦਿਨ ਚੜ੍ਹਨ ਵਾਲਾ ਤਕਰੀਬਨ ਹੋ ਗਿਆ ਸੀ, ਉਦੋਂ ਉਹਨੂੰ ਆਪਣਾ ਵਾਕਫਕਾਰ ਪੁਰਾਣਾ ਹੈਗਾ ਸਤਪਾਲ ਲੜਕਾ ਜੋ ਮੋਗੇ ਜ਼ਿਲ੍ਹੇ ਦਾ ਰਹਿਣ ਵਾਲਾ ਅਤੇ ਹਮੀਰੇ ਫੈਕਟਰੀ ਦੇ ਵਿੱਚ ਜਿਹੜਾ ਹੈਗਾ ਗਾਰਡ ਦੀ ਜੋਬ ਕਰਦਾ, ਉਹ ਮਿਲ ਗਿਆ। ਉਹ ਉਹਨੂੰ ਹਸ ਉਹਨੂੰ ਉਹਨੇ ਸਾਹਮਣੇ ਆਪਣੀ ਪ੍ਰੋਬਲਮ ਦੱਸੀ ਹੈ ਔਰ ਸਤਪਾਲ ਸਿੰਘ ਜਿਹੜਾ ਹੈਗਾ ਉਸ ਨੂੰ ਹਸਪੀਟਲ ਲਿਜਾਣ ਦੀ ਬਜਾਏ ਜਾਂ ਥਾਣੇ ਲਿਜਾਣ ਦੀ ਬਜਾਏ ਉਹਨੂੰ ਆਪਣੇ ਰੂਮ 'ਚ ਲੈ ਗਿਆ, ਜਿੱਥੇ ਉਹਦੇ ਤਿੰਨ ਸਾਥੀ ਹੋਰ ਸੀ। ਇਹਨਾਂ ਚਾਰਾਂ ਨੇ ਉਸ ਨਾਲ ਦੁਬਾਰਾ ਫਿਰ ਉੱਥੇ ਰੇਪ ਕੀਤਾ। ਔਰ ਜਦੋਂ ਉਸ ਤੋਂ ਬਾਅਦ ਇਹਨੂੰ ਜਦੋਂ ਉਹਨਾਂ ਤੋਂ ਉਹ ਉਹ- ਉਹਨੂੰ ਜਦੋਂ ਉਹਨਾਂ ਨੇ ਛੱਡਿਆ ਤਾਂ ਲੜਕੀ ਵਾਪਸ ਪਿੰਡ ਲਖਣ ਖੋਲੇ ਸ਼ੀਰੀ ਦੇ ਘਰ ਉਹਦੇ ਪੇਰੈਂਟਸ ਨੂੰ ਇਹਦਾ ਉਲਾਮਾ ਦੇਣ ਵਾਸਤੇ ਗਈ, ਜਿੱਥੇ ਕਿ ਸ਼ੀਰੀ ਦੀ ਦਾਦੀ ਔਰ ਉਹਦੀ ਭੂਆ ਉੱਥੇ ਅਤੇ ਕੁਛ ਹੋਰ ਜਿਹੜੇ ਬੰਦੇ ਇਕੱਠੇ ਹੋਏ ਸੀਗੇ, ਜਿਨ੍ਹਾਂ ਨੇ ਅ, ਉਹਨਾਂ ਨੇ ਉਹਦੀ ਭੂਆ ਅਤੇ ਉਸਦੀ ਦਾਦੀ ਨੇ ਜਿਹੜੀਆਂ ਇਹ ਲੜਕੀ ਦੇ ਕੱਪੜੇ ਵੀ ਫਾੜ ਕੇ ਉਹਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ, ਜੋ ਪਿੰਡ ਵਾਲਿਆਂ ਦੇ ਰੋਕਣ 'ਤੇ ਜਿਹੜੇ ਹੈਗੇ ਉਹਨਾਂ ਨੇ ਇਹ ਉਸ ਦਾ ਬਚਾਅ ਹੋ ਗਿਆ। ਅ, ਇਸੇ ਦੌਰਾਨ ਜਿਹੜਾ ਹੈਗਾ ਲੜਕੀ ਫਿਰ ਉੱਥੋਂ ਫ੍ਰੀ ਹੋ ਕੇ ਥਾਣੇ ਪਹੁੰਚੀ ਆ। ਮਨ ਮਨਦੀਪ ਕੌਰ ਸਬ ਇੰਸਪੈਕਟਰ ਨੂੰ ਆਪਣੀ ਸਟੇਟਮੈਂਟ ਲਿਖਾਈ ਹੈ। ਉਹਦੇ ਸਟੇਟਮੈਂਟ ਦੇ ਅਕੋਰਡਿੰਗ ਅਸੀਂ ਥਾਣਾ ਸੁਭਾਨਪੁਰ ਵਿਖੇ ਐਫ ਆਈ ਆਰ ਦਰਜ ਕਰ ਲਈ ਹੈ। ਉਹਦੇ ਵਿੱਚੋਂ ਦੋ ਦੋਸ਼ੀ ਵਾਂਟਡ ਸੀਗੇ, ਉਹਨਾਂ ਚੋਂ ਚਾਰ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਿਆ। ਬਾਕੀ ਦੋਸ਼ੀਆਂ ਨੂੰ ਵੀ ਜਲਦੀ ਅਰੈਸਟ ਕਰ ਲਵਾਂਗੇ। ਰੇਡ ਕੰਟੀਨਿਊਸਲੀ ਕੀਤੇ ਜਾ ਰਹੇ ਨੇ।